ਦੇਖੋ, ਬੜੀ ਮੰਦਭਾਗੀ ਘਟਨਾ ਹੈਗੀ ਹੈ, ਕਿਉਂਕਿ ਪੰਜਾਬ ਬਹੁਤ ਪਿਛਲੇ ਸਮੇਂ ਦੇ ਵਿੱਚ ਜਿਹੜਾ ਸੀਗਾ, ਬਹੁਤ ਲੰਮਾ ਸਮਾਂ ਪੰਜਾਬ ਨੇ ਐਸੀਆਂ ਘਟਨਾਵਾਂ ਦੇ ਵਿੱਚ ਸਫ਼ਰ ਕੀਤਾ ਔਰ ਬਹੁਤ ਪੰਜਾਬ ਦੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ, ਜੋ ਮੈਂ ਮਹਿਸੂਸ ਕਰਦਾ, ਕਿਉਂਕਿ ਮੈਂ ਐਜ ਏ ਪੁਲਿਸ ਅਫਸਰ ਵੀ ਨੌਕਰੀ ਕੀਤੀ। ਮੈਨੂੰ ਬਹੁਤ ਮਾੜਾ ਲੱਗਾ, ਪੰਜਾਬ ਦੇ ਅੰਦਰ ਜਿਹੜਾ ਐਸੀ ਗੱਲ ਨਹੀਂ ਹੋਣੀ ਚਾਹੀਦੀ। ਕੁਝ ਸ਼ਰਾਰਤੀ ਅਨਸਰ ਜਿਨ੍ਹਾਂ ਨੇ ਕੀਤੀ ਹੈ, ਪੁਲਿਸ ਬੜੀ ਮੁਸਤੈਦੀ ਦੇ ਨਾਲ, ਪੰਜਾਬ ਦੇ ਡੀਜੀਪੀ ਸਾਰੀ ਜਿਹੜੇ ਇਹਨੂੰ ਕਰ ਰਹੇ ਇਨਵੈਸਟੀਗੇਟ ਔਰ ਇਹਨਾਂ ਨੂੰ ਅ, ਜਲਦੀ ਇਹਨਾਂ ਨੂੰ ਫੜਿਆ ਵੀ ਜਾਵੇਗਾ, ਟ੍ਰੇਸ ਕੀਤਾ ਜਾਵੇਗਾ। ਔਰ ਜਿਹੜਾ ਅ, ਸਭ ਤੋਂ ਵੱਡਾ ਲਾਰੈਂਸ ਬਿਸ਼ਨੋਈ ਜਿਹੜਾ ਹੈਗਾ, ਉਹ ਜਿਹੜਾ ਬਾਹਰਲੀ ਜੇਲ੍ਹ ਦੇ ਵਿੱਚ ਬੈਠਾ ਅਹਿਮਦਾਬਾਦ ਦੇ ਵਿੱਚ, ਔਰ ਜਿਹੜਾ ਹਮੇਸ਼ਾ ਹੀ ਉਹਨੇ ਪਾਕਿਸਤਾਨ ਦੇ ਥਰੂ ਜੋ ਉਹਦਾ ਲਿੰਕਸ ਆ, ਪਹਿਲਾਂ ਵੀ ਇਨਵੈਸਟੀਗੇਸ਼ਨ ਕਈਆਂ ਦੇ ਵਿੱਚ ਆਇਆ ਹੈਗਾ। ਸੋ ਇਸ ਟਾਈਪ ਦੇ ਸ਼ਰਾਰਤੀ ਅਨਸਰ ਕਰਾ ਰਹੇ ਹੈਗੇ, ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਜ਼ਰੀਏ ਇੱਕ ਅਪੀਲ ਕਰਦਾ ਹਾਂ ਕਿ ਐਸੇ ਲੋਕਾਂ ਤੋਂ ਬਚਣਾ, ਇਹਨਾਂ ਦੀ ਗੱਲ ਦੇ ਵਿੱਚ ਨਹੀਂ ਆਣਾ, ਕਿਉਂਕਿ ਪੰਜਾਬ ਮਸੀਂ ਕਿਤੇ ਸ਼ਾਂਤੀ, ਮਸੀਂ ਪੈਰਾਂ ਤੇ ਖੜਾ ਹੋਇਆ। ਸੋ ਮੈਂ ਤੇ ਸੰਗਤਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਆਪਦੇ ਜ਼ਰੀਏ ਕਿ ਸ਼ਰਾਰਤੀ ਅਨਸਰਾਂ ਤੋਂ ਬਚਣਾ। ਪੰਜਾਬ ਦਾ ਮਾਹੌਲ ਬਹੁਤ ਵਧੀਆ ਹੈ, ਭਾਈਚਾਰਕ ਸਾਂਝ ਆਪਸ ਵਿੱਚ ਬਹੁਤ ਆ, ਪਰਿਵਾਰ ਹੈ। ਬੜਾ ਪਿੱਛੇ ਲੰਮਾ ਸਫ਼ਰ ਕੀਤਾ, ਉਹ ਵੀ ਬੜੀ ਦੁਖਦਾਇਕ ਘਟਨਾ ਸੀਗੀ, ਪਰ ਲੇਕਿਨ ਅਸੀਂ ਲੋਕਾਂ ਸਾਰਿਆਂ ਨੇ ਸਫ਼ਰ ਕੀਤਾ ਹੈਗਾ। ਅਸੀਂ ਇਸ ਚੀਜ਼ਾਂ 'ਚ ਹੁਣ ਚਾਹੁੰਦੇ ਹਾਂ ਕਿ ਬਿਲਕੁਲ ਸ਼ਾਂਤੀ ਭਰਿਆ ਮਾਹੌਲ ਹੋਵੇ ਤੇ ਪੰਜਾਬ ਸ਼ਾਂਤ ਰਹੇ।
Preview.